ਐਕਟਰਸ ਦੀ ਜਿਹੜੀ ਐਸ਼ੋ ਆਰਾਮ ਦੀ ਜ਼ਿੰਦਗੀ ਹੁੰਦੀ ਹੈ, ਇਹ ਜ਼ਿਆਦਾ ਤੋਂ ਜ਼ਿਆਦਾ ਤਿੰਨ ਜਾਂ ਚਾਰ ਸਾਲ ਦੀ ਹੁੰਦੀ ਹੈ। ਇਸ ਤੋਂ ਬਾਅਦ ਐਕਟਰਸ ਜਾਂ ਤਾਂ ਆਪਣੇ ਘਰ ਦੇ ਵਿੱਚ ਮਰੀ ਹੋਈ ਮਿਲਦੀ ਹੈ, ਜਾਂ ਫਿਰ ਉਹ ਸੁਸਾਈਡ ਕਰ ਲੈਂਦੀ ਹੈ, ਜਾਂ ਫਿਰ ਉਹ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਜਾਂਦੀ ਹੈ, ਨਹੀਂ ਤਾਂ ਉਹ ਕਿਸੇ ਨਸ਼ੇ ਦੀ ਆਦੀ ਹੋ ਕੇ ਦਰ-ਦਰ ਦੇ ਉੱਪਰ ਭੀਖ ਮੰਗਦੀ ਫਿਰਦੀ ਹੈ, ਜਾਂ ਫਿਰ ਕਿਸੇ ਐਕਟਰਸ ਦਾ ਮਰਡਰ ਹੋ ਜਾਂਦਾ ਹੈ। ਭਿਆਨਕ ਤੋਂ ਭਿਆਨਕ ਇਨਸੀਡੈਂਟ ਇਹ ਐਕਟਰਸ ਦੇ ਨਾਲ ਹੁੰਦੇ ਨੇ। ਉੱਨੀ ਸਾਲ ਦੀ ਉਮਰ ਦੇ ਵਿੱਚ ਐਮਲੀ ਵੈਲਸ ਇੰਡਸਟਰੀ ਦੇ ਵਿੱਚ ਐਂਟਰੀ ਕਰਦੀ ਹੈ ਤੇ ਆਉਂਦੇ ਹੀ ਉਹ ਆਪਣੀ ਪਰਫਾਰਮੈਂਸ ਦੇ ਨਾਲ ਤੇ ਆਪਣੀ ਬਿਊਟੀ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲੈਂਦੀ ਹੈ। ਉਸ ਨੂੰ ਵੱਡੇ ਵੱਡੇ ਸਟੂਡੀਓ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਹੈ, ਹਾਈ ਪ੍ਰੋਫਾਈਲ ਲੋਕਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਹੈ। ਐਮਲੀ ਵੈਲਸ ਬਹੁਤ ਜ਼ਿਆਦਾ ਐਡਿਕਟ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਬਹੁਤ ਜ਼ਿਆਦਾ ਆਦੀ ਹੋ ਗਈ ਸੀ ਕੈਟਾਮਾਈਨ ਦੀ। ਜਿਹੜੀਆਂ ਕੁੜੀਆਂ ਇੰਡਸਟਰੀ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੇ ਲਈ ਇੰਡਸਟਰੀ ਦੇ ਵਿੱਚ ਕੰਮ ਕਰਨਾ ਕੋਈ ਸੌਖਾ ਤਜਰਬਾ ਨਹੀਂ ਹੁੰਦਾ, ਕਿਉਂਕਿ ਜਿਹੜੀ ਇਹ ਦਲਦਲ ਹੈ ਬਹੁਤ ਜ਼ਿਆਦਾ ਭੈੜੀ ਹੈ। ਇੱਥੇ ਕੁੜੀਆਂ ਐਂਟਰੀ ਤਾਂ ਆਪਣੀ ਮਰਜ਼ੀ ਦੇ ਨਾਲ ਕਰਦੀਆਂ ਨੇ, ਪਰ ਉਹ ਚਾਹ ਕੇ ਵੀ ਇਸ ਦੇ ਵਿੱਚੋਂ ਫਿਰ ਬਾਹਰ ਨਹੀਂ ਨਿਕਲ ਪਾਉਂਦੀਆਂ। ਇਹੀ ਕਾਰਨ ਹੈ ਕਿ ਜਦੋਂ ਪ੍ਰੋਡਕਸ਼ਨ ਹਾਊਸ ਨੂੰ ਲੱਗਦਾ ਹੈ ਕਿ ਉਹਨਾਂ ਦੇ ਐਕਟਰਸ ਜਾਂ ਉਹਨਾਂ ਦਾ ਐਕਟਰ ਹੁਣ ਥੱਕ ਗਿਆ ਹੈ, ਵਧੀਆ ਪਰਫਾਰਮੈਂਸ ਨਹੀਂ ਦੇ ਰਿਹਾ, ਤਾਂ ਉਹ ਉਸ ਨੂੰ ਕੈਟਾਮਾਈਨ ਦੇਣੀ ਸ਼ੁਰੂ ਕਰ ਦਿੰਦੇ ਨੇ। ਉੱਨੀ ਸਾਲ ਦੀ ਉਮਰ ਦੇ ਵਿੱਚ ਐਮਲੀ ਵੈਲਸ ਇੰਡਸਟਰੀ ਦੇ ਵਿੱਚ ਐਂਟਰੀ ਕਰਦੀ ਹੈ ਤੇ ਆਉਂਦੇ ਹੀ ਉਹ ਆਪਣੀ ਪਰਫਾਰਮੈਂਸ ਦੇ ਨਾਲ ਤੇ ਆਪਣੀ ਬਿਊਟੀ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲੈਂਦੀ ਹੈ। ਉਸ ਨੂੰ ਬਹੁਤ ਜ਼ਿਆਦਾ ਪਾਪੂਲੈਰਿਟੀ ਮਿਲਦੀ ਹੈ, ਬਹੁਤ ਜ਼ਿਆਦਾ ਦੌਲਤ ਸ਼ੋਹਰਤ ਮਿਲਦੀ ਹੈ ਤੇ ਬਹੁਤ ਜ਼ਿਆਦਾ ਸਕਸੈਸ ਮਿਲਦੀ ਹੈ। ਥੋੜੇ ਟਾਈਮ ਦੇ ਵਿੱਚ ਹੀ ਉਸ ਨੂੰ ਵੱਡੇ ਵੱਡੇ ਸਟੂਡੀਓ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਹੈ, ਹਾਈ ਪ੍ਰੋਫਾਈਲ ਲੋਕਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਹੈ। ਦੇਖਦੇ ਹੀ ਦੇਖਦੇ ਐਮਲੀ ਵਿਲਸ ਪੋਰਨ ਇੰਡਸਟਰੀ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਬਣ ਜਾਂਦੀ ਹੈ। ਜਿਵੇਂ ਕਿ ਬਾਲੀਵੁੱਡ ਅਤੇ ਹਾਲੀਵੁੱਡ ਦੇ ਵਿੱਚ ਕੁਝ ਇਨਾਮ ਹੁੰਦੇ ਨੇ, ਜਿਵੇਂ ਕਿ ਆਈਫਾ ਅਵਾਰਡ, ਫਿਲਮਫੇਅਰ ਅਵਾਰਡ ਅਤੇ ਆਸਕਰ ਅਵਾਰਡ ਵਗੈਰਾ, ਇਸ ਤਰ੍ਹਾਂ ਹੀ ਐਮਲੀ ਵਿਲਸ ਨੂੰ ਵੀ ਬਹੁਤ ਜ਼ਿਆਦਾ ਅਵਾਰਡ ਮਿਲਦੇ ਨੇ, ਜਿਹੜੇ ਅਵਾਰਡ ਇੰਡਸਟਰੀ ਵੱਲੋਂ ਦਿੱਤੇ ਜਾਂਦੇ ਨੇ। ਉਸ ਨੂੰ A V N award, X B I Z award, ਉਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਐਮਲੀ ਵਿਲਸ ਨੂੰ ਨਿਊ ਸਟਾਰ ਟੈਲੈਂਟ ਦਾ ਅਵਾਰਡ ਮਿਲਿਆ। ਇਹਨਾਂ ਦੇ ਵਿੱਚੋਂ A V N award ਇੱਕ ਅਜਿਹਾ ਅਵਾਰਡ ਹੁੰਦਾ ਹੈ ਜਿਹੜਾ ਬਹੁਤ ਵੱਡੇ ਲੈਵਲ ਦੇ ਉੱਪਰ ਇਹ ਅਵਾਰਡ ਜਦੋਂ ਹੁੰਦਾ ਹੈ, ਉਦੋਂ ਪੈਸਾ ਖਰਚਿਆ ਜਾਂਦਾ ਹੈ, ਬਹੁਤ ਮੋਟਾ ਪੈਸਾ ਲੱਗਦਾ ਹੈ ਤੇ ਇੱਥੇ ਦੁਨੀਆ ਭਰ ਦੀ ਸੈਲੀਬ੍ਰਿਟੀਜ਼ ਪਹੁੰਚਦੀਆਂ ਨੇ। ਦੋ ਹਜ਼ਾਰ ਵੀਹ ਦੇ ਵਿੱਚ ਐਮਲੀ ਵਿਲਸ ਨੂੰ ਵੱਡੇ ਵੱਡੇ ਸਟੂਡੀਓ ਤੇ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਵੱਲੋਂ ਫੀਚਰ ਕੀਤਾ ਗਿਆ। ਦੋ ਹਜ਼ਾਰ ਇੱਕੀ ਦੇ ਵਿੱਚ ਇਸ ਨੂੰ Best Female Performance of the Year A V N ਵੱਲੋਂ ਅਵਾਰਡ ਦਿੱਤਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਇਸ ਨੂੰ X B I Z award ਮਿਲਦਾ ਹੈ, ਜਿਹੜੇ ਕਿ ਇੱਕ ਬਹੁਤ ਵੱਡਾ ਨਾਮ ਨੇ ਤੇ ਵੱਡੇ ਅਵਾਰਡ ਨੇ ਇਹ ਇੰਡਸਟਰੀ ਦੇ। ਇਸ ਤਰ੍ਹਾਂ ਐਮਲੀ ਵੈਲਸ ਦੀ ਜਿਹੜੀ ਫੈਨ ਫੋਲੋਇੰਗ ਹੁੰਦੀ ਹੈ, ਉਹ ਲਗਾਤਾਰ ਵੱਧਦੀ ਜਾਂਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਉਸ ਦੇ ਬਹੁਤ ਜ਼ਿਆਦਾ ਫਾਲੋਅਰ ਹੋ ਜਾਂਦੇ ਨੇ। ਇਹ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਰਹਿਣ ਲੱਗੀ ਤੇ ਆਪਣੀ ਜ਼ਿੰਦਗੀ ਦੇ ਡੇਲੀ ਦੇ ਤਜਰਬੇ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰਨ ਲੱਗੀ। ਉਹ ਆਪਣੀ ਡੇਲੀ ਰੂਟੀਨ ਦੇ ਬਾਰੇ ਲੋਕਾਂ ਨੂੰ ਦੱਸਣ ਲੱਗੀ ਹੈ ਤੇ ਨਾਲ ਹੀ ਨਾਲ ਉਹ ਆਪਣੀ ਹੈਲਥ ਅਤੇ ਵੈਲਥ ਦੇ ਬਾਰੇ ਵੀ ਲੋਕਾਂ ਨੂੰ ਗਾਈਡ ਕਰਨ ਲੱਗੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਲੇਜ਼ਰ ਦੇ ਨਾਲ ਨਾਲ ਹੈਲਥ ਵੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਤੇ ਮੈਂ ਢੇਰ ਸਾਰਾ ਪੈਸਾ ਵੀ ਕਮਾਉਣੀ ਹਾਂ ਤੇ ਆਨੰਦ ਵੀ ਲੈਂਦੀ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਤੇ ਨਾਲ ਦੀ ਨਾਲ ਮੈਂ ਆਪਣੀ ਸਿਹਤ ਦਾ ਵੀ ਪੂਰਾ ਖਿਆਲ ਰੱਖਦੀ ਹਾਂ। ਉਹ ਕਿੱਦਾਂ ਆਪਣੀ ਹੈਲਥ ਨੂੰ ਮੇਨਟੇਨ ਕਰਨਾ ਹੈ, ਇਹ ਚੀਜ਼ਾਂ ਦੇ ਟਿਪਸ ਲੋਕਾਂ ਨੂੰ ਦੱਸਦੀ ਤੇ ਇਹ ਵੀ ਦੱਸਦੀ ਕਿ ਕਿਵੇਂ ਤੁਸੀਂ ਆਪਣੇ ਪੈਸੇ ਨੂੰ ਕਿਹੜੀ-ਕਿਹੜੀ ਜਗ੍ਹਾ ਦੇ ਵਿੱਚ ਇਨਵੈਸਟ ਕਰ ਸਕਦੇ ਹੋ, ਕਿਵੇਂ ਤੁਸੀਂ ਮੇਰੇ ਵਾਂਗੂ ਹੋਰ ਜ਼ਿਆਦਾ ਪੈਸਾ ਕਮਾ ਸਕਦੇ ਹੋ ਤੇ ਮੇਰੇ ਵਾਂਗੂ ਸਿਹਤ ਵੀ ਵਧੀਆ ਰੱਖ ਸਕਦੇ ਹੋ। ਇਹ ਡੇਲੀ ਬਹੁਤ ਜ਼ਿਆਦਾ ਐਕਟਿਵ ਰਹਿੰਦੀ ਸੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ।
ਇਸ ਕਾਰਨ ਬਹੁਤ ਜ਼ਿਆਦਾ ਲੋਕ ਇਸ ਨੂੰ ਡੇਲੀ ਸੁਣਦੇ ਸਨ ਤੇ ਫੋਲੋ ਕਰਦੇ ਸਨ। ਪਰ ਸੰਨ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੈਜਡੀ ਹੁੰਦੀ ਹੈ ਤੇ ਇਹ ਕੁੜੀ ਨੂੰ ਹਸਪੀਟਲ ਦੇ ਵਿੱਚ ਐਡਮਿਟ ਹੋਣਾ ਪੈਂਦਾ ਹੈ। ਇਸ ਨੂੰ ਕੈਲੀਫੋਰਨੀਆ ਦੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਐਡਮਿਟ ਹੋਣਾ ਪੈਂਦਾ ਹੈ। ਐਮਲੀ ਵਿਲਸ ਬਹੁਤ ਜ਼ਿਆਦਾ ਐਡਿਕਟ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਬਹੁਤ ਜ਼ਿਆਦਾ ਆਦੀ ਹੋ ਗਈ ਸੀ ਕੈਟਾਮਾਈਨ ਦੀ। ਕੈਟਾਮਾਈਨ ਉਹ ਚੀਜ਼ ਹੈ, ਜਦੋਂ ਕਿਸੇ ਦੀ ਸਰਜਰੀ ਕੀਤੀ ਜਾਂਦੀ ਹੈ ਤਾਂ ਉਸ ਇਨਸਾਨ ਨੂੰ ਕੈਟਾਮਾਈਨ ਦਿੱਤੀ ਜਾਂਦੀ ਹੈ ਤਾਂ ਕਿ ਉਸ ਨੂੰ ਦਰਦ ਦਾ ਅਹਿਸਾਸ ਨਾ ਹੋਵੇ, ਉਸ ਦਾ ਦਿਮਾਗ ਸੁੰਨ ਹੋ ਜਾਵੇ। ਇਨਸਾਨ ਦੀਆਂ ਆਪਣੀਆਂ ਅੱਖਾਂ ਖੁੱਲੀਆਂ ਹੁੰਦੀਆਂ ਨੇ, ਪਰ ਉਸ ਨੂੰ ਆਲੇ ਦੁਆਲੇ ਕੀ ਹੋ ਰਿਹਾ ਹੈ ਜਾਂ ਕੁਛ ਉਸ ਦੀ ਬਾਡੀ ਦੇ ਨਾਲ ਕੀ ਕੀਤਾ ਜਾ ਰਿਹਾ ਹੈ, ਵੱਢ ਟੁੱਕ, ਉਸ ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਇੰਨੀ ਜ਼ਿਆਦਾ ਸਟਰੋਂਗ ਹੁੰਦੀ ਹੈ ਕੈਟਾਮਾਈਨ। ਕੈਟਾਮਾਈਨ ਨੂੰ ਉੱਥੇ ਵੀ ਵਰਤਿਆ ਜਾਂਦਾ ਹੈ ਜਿਹੜਾ ਇਨਸਾਨ ਡਿਪਰੈਸ਼ਨ ਦਾ ਸ਼ਿਕਾਰ ਹੋਵੇ ਜਾਂ ਫਿਰ ਉਸ ਨੂੰ ਸੁਸਾਈਡ ਕਰਨ ਦੇ ਥਾਟ ਉਸ ਦੇ ਮਨ ਦੇ ਵਿੱਚ ਆਉਂਦੇ ਹੋਣ, ਉਸ ਇਨਸਾਨ ਨੂੰ ਵੀ ਕੈਟਾਮਾਈਨ ਦਿੱਤੀ ਜਾਂਦੀ ਹੈ। ਤੇ ਕੈਟਾਮਾਈਨ ਦੀ ਵਰਤੋਂ ਕੀਤੀ ਜਾਂਦੀ ਹੈ P T S D ਬਿਮਾਰੀ ਦੇ ਦੌਰਾਨ ਵੀ। ਜਿਹੜੀ P T S D ਬਿਮਾਰੀ ਹੁੰਦੀ ਹੈ, ਇਹ ਇੱਕ ਤਰ੍ਹਾਂ ਦਾ ਟਰੋਮਾ ਹੁੰਦਾ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇੰਨੀ ਖਤਰਨਾਕ ਘਟਨਾ ਘਟ ਜਾਂਦੀ ਹੈ ਜਿਸ ਦੇ ਵਿੱਚੋਂ ਅਸੀਂ ਬਾਹਰ ਨਹੀਂ ਨਿਕਲ ਪਾਉਂਦੇ ਤੇ ਸਾਨੂੰ ਚੌਵੀ ਘੰਟੇ ਇਦਾਂ ਹੀ ਲੱਗਦਾ ਰਹਿੰਦਾ ਹੈ ਕਿ ਉਹ ਘਟਨਾ ਸਾਡੇ ਨਾਲ ਹੁਣੇ ਹੀ ਘਟੀ ਹੈ ਜਾਂ ਦੁਬਾਰਾ ਤੋਂ ਫਿਰ ਘਟੇਗੀ। ਅਸੀਂ ਲਗਾਤਾਰ ਉਹ ਘਟਨਾ ਦੇ ਖਿਆਲਾਂ ਦੇ ਵਿੱਚ ਹੀ ਡੁੱਬੇ ਰਹਿੰਦੇ ਹਾਂ ਤੇ ਬਾਰ-ਬਾਰ ਸਾਨੂੰ ਡਰ ਲੱਗਦਾ ਰਹਿੰਦਾ ਹੈ। ਤੇ ਜਦੋਂ ਇਨਸਾਨ ਸੌਂਦਾ ਹੈ ਤਾਂ ਉਸ ਨੂੰ ਸੁਪਨੇ ਦੇ ਵਿੱਚ ਵੀ ਉਹ ਜਿਹੜੀ ਉਸ ਦੀ ਜ਼ਿੰਦਗੀ ਦੇ ਵਿੱਚ ਘਟਨਾ ਹੋਈ ਹੈ, ਉਸ ਦੇ ਬੁਰੇ ਖਿਆਲ ਆਉਂਦੇ ਰਹਿੰਦੇ ਨੇ। ਇਹ ਜਿਹੜੀ ਸਿਚੁਏਸ਼ਨ ਹੁੰਦੀ ਹੈ, ਇਸ ਨੂੰ P T S D ਕਹਿੰਦੇ ਨੇ। ਇਸ ਬਿਮਾਰੀ ਦੇ ਨਾਲ ਇਨਸਾਨ ਦਾ ਜਿਹੜਾ ਬਿਹੇਵੀਅਰ ਹੈ, ਉਹ ਚੇਂਜ ਹੋਣ ਲੱਗ ਜਾਂਦਾ ਹੈ ਤੇ ਉਸ ਨੂੰ ਸੁਸਾਈਡ ਕਰਨ ਦੇ ਥਾਟ ਆਉਣ ਲੱਗ ਜਾਂਦੇ ਨੇ। ਤੇ ਜਿਹੜੀਆਂ ਕੁੜੀਆਂ ਇੰਡਸਟਰੀ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੇ ਲਈ ਇੰਡਸਟਰੀ ਦੇ ਵਿੱਚ ਕੰਮ ਕਰਨਾ ਕੋਈ ਸੌਖਾ ਤਜਰਬਾ ਨਹੀਂ ਹੁੰਦਾ, ਕਿਉਂਕਿ ਲੰਬੇ ਸਮੇਂ ਤੱਕ ਗੈਰ ਮਰਦਾਂ ਦੇ ਨਾਲ ਇਹ ਕੁੜੀਆਂ ਨੂੰ ਘੰਟਿਆਂ ਬੱਧੀ ਲਗਾਤਾਰ ਇੰਨੇ ਲੋਕਾਂ ਦੇ ਸਾਹਮਣੇ ਸ਼ੂਟ ਕਰਨਾ ਪੈਂਦਾ ਹੈ। ਚਾਹੇ ਕੁੜੀ ਦੀ ਇੱਛਾ ਹੋਵੇ ਨਾ ਹੋਵੇ, ਤਾਂ ਵੀ ਉਸ ਨੂੰ ਸ਼ੂਟ ਕਰਨਾ ਪੈਂਦਾ ਹੈ, ਕਿਉਂਕਿ ਉਸ ਨੇ ਇਹ ਕੰਮ ਦੇ ਪੈਸੇ ਲਏ ਹੁੰਦੇ ਨੇ। ਤੇ ਜਦੋਂ ਇਸ ਤਰ੍ਹਾਂ ਦੀ ਵੀਡੀਓ ਸ਼ੂਟ ਹੁੰਦੀਆਂ ਨੇ ਤਾਂ ਬਹੁਤ ਜ਼ਿਆਦਾ ਮਾੜੇ ਤਜਰਬੇ ਹੁੰਦੇ ਨੇ ਕੁੜੀਆਂ ਤੇ ਮੁੰਡੇ ਦੋਨਾਂ ਦੇ ਨਾਲ ਹੀ, ਚਾਹੇ ਉਹ ਮੁੰਡਾ ਸ਼ੂਟ ਕਰ ਰਿਹਾ ਹੋਵੇ, ਚਾਹੇ ਕੁੜੀ ਕਰ ਰਹੀ ਹੋਵੇ, ਕਿਉਂਕਿ ਇਹਨਾਂ ਨੂੰ ਆਪਣੀ ਇੱਛਾ ਦੇ ਵਿਰੁੱਧ ਜਾ ਕੇ ਵੀ ਉੱਥੇ ਸੀਨ ਦੇਣੇ ਪੈਂਦੇ ਨੇ। ਤੇ ਇਹੀ ਸਭ ਕੁਝ ਹੋਇਆ ਸੀ ਐਮਲੀ ਵਿਲਸ ਦੇ ਨਾਲ, ਕਿਉਂਕਿ ਜਦੋਂ ਉਹ ਸ਼ੂਟ ਕਰਦੀ ਸੀ, ਉੱਥੇ ਵੀ ਉਸ ਦੇ ਨਾਲ ਕੁਝ ਮਾੜੇ ਤਜਰਬੇ ਹੋਏ ਸੀ ਜਿਹੜੇ ਉਸ ਦੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਹੇ ਸਨ। ਤੇ ਜਿਹੜਾ ਪ੍ਰੋਡਿਊਸਰ ਹੁੰਦਾ ਹੈ ਜਾਂ ਕਹੀਏ ਪ੍ਰੋਡਕਸ਼ਨ ਹਾਊਸ ਹੁੰਦਾ ਹੈ, ਉਹ ਕਦੇ ਵੀ ਨਹੀਂ ਚਾਹੁੰਦਾ ਕਿ ਉਹਨਾਂ ਦੀ ਐਕਟਰਸ ਦੇ ਚਿਹਰੇ ਦੇ ਉੱਪਰ ਜਾਂ ਉਸ ਦੇ ਦਿਮਾਗ ਦੇ ਉੱਪਰ ਕੋਈ ਮਾੜਾ ਖਿਆਲ ਆਵੇ, ਕਿਉਂਕਿ ਇਹਨਾਂ ਨੇ ਵੀਡੀਓ ਦੇ ਵਿੱਚ ਐਕਟਰਸ ਨੂੰ ਬਹੁਤ ਜ਼ਿਆਦਾ ਖੁਸ਼ ਅਤੇ ਬਹੁਤ ਜ਼ਿਆਦਾ ਪਲੇਜ਼ਰ ਦੇ ਵਿੱਚ ਦਿਖਾਉਣਾ ਹੁੰਦਾ ਹੈ। ਇਸ ਲਈ ਇਹ ਨਹੀਂ ਚਾਹੁੰਦੇ ਕਿ ਇਹਨਾਂ ਦੀ ਐਕਟਰਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਡਿਪਰੈਸ਼ਨ ਹੋਵੇ। ਇਹੀ ਕਾਰਨ ਹੈ ਕਿ ਜਦੋਂ ਪ੍ਰੋਡਕਸ਼ਨ ਹਾਊਸ ਨੂੰ ਲੱਗਦਾ ਹੈ ਕਿ ਉਹਨਾਂ ਦੀ ਐਕਟਰਸ ਜਾਂ ਉਹਨਾਂ ਦਾ ਐਕਟਰ ਹੁਣ ਥੱਕ ਗਿਆ ਹੈ, ਵਧੀਆ ਪਰਫਾਰਮੈਂਸ ਨਹੀਂ ਦੇ ਰਿਹਾ, ਤਾਂ ਉਹ ਉਸ ਨੂੰ ਕੈਟਾਮਾਈਨ ਦੇਣੀ ਸ਼ੁਰੂ ਕਰ ਦਿੰਦੇ ਨੇ। ਜਦੋਂ ਐਕਟਰਸ ਜਾਂ ਐਕਟਰ ਨੂੰ ਕੈਟਾਮਾਈਨ ਦਿੱਤੀ ਜਾਂਦੀ ਹੈ, ਉਹਨਾਂ ਦਾ ਦਿਮਾਗ ਸੁੰਨ ਹੋ ਜਾਂਦਾ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੀ ਬਾਡੀ ਦੇ ਨਾਲ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਤੇ ਉਹ ਬਹੁਤ ਵਧੀਆ ਸ਼ੂਟ ਕੰਪਲੀਟ ਕਰ ਦਿੰਦੇ ਨੇ। ਜਦ ਕਿ ਵੀਡੀਓ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਇੱਕ ਮਰਦ ਵੀ ਆਪਣੇ ਹੋਸ਼ੋ ਹਵਾਸ ਦੇ ਵਿੱਚ ਕਦੇ ਵੀ ਸ਼ੂਟ ਨਹੀਂ ਕਰ ਸਕਦਾ, ਕਿਉਂਕਿ ਉਹ ਜਗ੍ਹਾ ਦੇ ਉੱਪਰ ਤੀਹ ਤੋਂ ਚਾਲੀ ਬੰਦਿਆਂ ਦਾ ਇਕੱਠ ਹੁੰਦਾ ਹੈ ਤੇ ਪੂਰੀ ਪ੍ਰੋਡਕਸ਼ਨ ਟੀਮ ਮੌਜੂਦ ਹੁੰਦੀ ਹੈ, ਤੇ ਉੱਥੇ ਵੀ ਗੈਰ ਮਰਦ ਜਾਂ ਗੈਰ ਔਰਤ ਦੇ ਨਾਲ ਤੁਹਾਨੂੰ ਨੇੜਤਾ ਦਿਖਾਉਣੀ ਪੈਂਦੀ ਹੈ, ਜਿਹੜਾ ਕਿ ਬਹੁਤ ਜ਼ਿਆਦਾ ਔਖਾ ਕੰਮ ਹੈ। ਤੇ ਤਕਰੀਬਨ ਇਹ ਜਿੰਨੇ ਵੀ ਐਕਟਰ ਜਾਂ ਐਕਟਰਸ ਹੁੰਦੀਆਂ ਨੇ, ਇਹ ਆਪਣੇ ਦਿਮਾਗ ਦੇ ਨਾਲ ਬਹੁਤ ਜ਼ਿਆਦਾ ਲੜਦੇ ਨੇ। ਇਹਨਾਂ ਦੇ ਦਿਮਾਗ ਦੇ ਉੱਪਰ ਹਮੇਸ਼ਾ ਹੀ ਸਟ੍ਰੈਸ ਬਣੀ ਰਹਿੰਦੀ ਹੈ। ਤੇ ਮੋਸਟਲੀ ਬਾਹਰਲੀਆਂ ਕੰਟਰੀਆਂ ਵਾਲੇ ਜਿੰਨੇ ਵੀ ਚੈਨਲ ਨੇ, ਉਹ ਇਹ ਸਾਰੀ ਇੰਡਸਟਰੀ ਨੂੰ ਐਕਸਪੋਜ਼ ਕਰ ਚੁੱਕੇ ਨੇ ਕਿ ਉੱਥੇ ਕੀ ਕੀ ਕੁਛ ਹੁੰਦਾ ਹੈ ਤੇ ਕਿੰਨਾ ਮਾੜਾ ਵਤੀਰਾ ਹੁੰਦਾ ਹੈ। ਐਮਲੀ ਵਾਈਲਸ ਨਾਮ ਦੀ ਇਹ ਕੁੜੀ ਨੂੰ ਵੀ ਇਹ ਚੀਜ਼ ਤੋਂ ਬਚਣ ਦੇ ਲਈ ਬਾਰ-ਬਾਰ ਕੈਟਾਮਾਈਨ ਦਿੱਤਾ ਜਾਂਦਾ ਸੀ ਤੇ ਹੌਲੀ-ਹੌਲੀ ਐਮਲੀ ਕੈਟਾਮਾਈਨ ਦੀ ਇੰਨੀ ਜ਼ਿਆਦਾ ਅਡਿਕਟ ਹੋ ਜਾਂਦੀ ਹੈ ਕਿ ਉਸ ਨੂੰ ਨਾਰਮਲ ਦਿਨ ਦੇ ਵਿੱਚ ਵੀ ਬਿਨਾਂ ਕਿਸੇ, ਜਿਸ ਦਿਨ ਸ਼ੂਟ ਵੀ ਨਹੀਂ ਹੁੰਦਾ ਸੀ, ਉਸ ਦਿਨ ਵੀ ਕੈਟਾਮਾਈਨ ਲੈਣਾ ਪੈਂਦਾ ਸੀ, ਕਿਉਂਕਿ ਉਹ ਹੁਣ ਇਸ ਦੀ ਆਦੀ ਹੋ ਚੁੱਕੀ ਸੀ। ਉਸ ਦੀ ਦਿਨ ਦੀ ਸ਼ੁਰੂਆਤ ਕੈਟਾਮਾਈਨ ਤੋਂ ਹੀ ਹੁੰਦੀ ਸੀ, ਕਿਉਂਕਿ ਜੇਕਰ ਐਮਲੀ ਕੈਟਾਮਾਈਨ ਨਹੀਂ ਲੈਂਦੀ ਸੀ ਤਾਂ ਸ਼ੂਟ ਦੇ ਟਾਈਮ ਜਿਹੜੀਆਂ ਉਸ ਦੇ ਨਾਲ ਬੁਰੀਆਂ ਬੁਰੇ ਵਤੀਰੇ ਹੁੰਦੇ ਸੀ ਜਾਂ ਬੁਰੀਆਂ ਚੀਜ਼ਾਂ ਹੁੰਦੀਆਂ ਨੇ, ਉਹ ਉਸ ਦੇ ਦਿਮਾਗ ਦੇ ਵਿੱਚੋਂ ਨਿਕਲਦੀਆਂ ਨਹੀਂ ਸਨ। ਐਮਲੀ ਇਸ ਕਰਕੇ ਵੀ ਬਾਰ-ਬਾਰ ਕੈਟਾਮਾਈਨ ਲੈਂਦੀ ਸੀ ਕਿਉਂਕਿ ਜਦੋਂ ਵੀਡੀਓ ਨੂੰ ਸ਼ੂਟ ਕਰਦੀ ਸੀ, ਉੱਥੇ ਉਸ ਦੇ ਨਾਲ ਜਿਹੜਾ ਕੁਝ ਹੁੰਦਾ ਸੀ, ਉਸ ਦੇ ਦਿਮਾਗ ਦੇ ਵਿੱਚੋਂ ਉਹ ਚੀਜ਼ਾਂ ਬਾਹਰ ਨਹੀਂ ਨਿਕਲਦੀਆਂ ਸਨ ਬਿਨਾਂ ਕੈਟਾਮਾਈਨ ਤੋਂ। ਤੇ ਜਦੋਂ ਕੋਈ ਇਨਸਾਨ ਕਿਸੇ ਵੀ ਚੀਜ਼ ਦੀ ਓਵਰਡੋਜ਼ ਲੈਣੀ ਸ਼ੁਰੂ ਕਰ ਦਿੰਦਾ ਹੈ ਤਾਂ ਉਸ ਦੇ ਸਾਈਡ ਇਫੈਕਟ ਆਉਣੇ ਵੀ ਲਾਜ਼ਮੀ ਨੇ। ਤੇ ਦੋ ਹਜ਼ਾਰ ਚੌਵੀ ਦੀ ਸਟਾਰਟਿੰਗ ਦੇ ਵਿੱਚ ਜਦੋਂ ਐਮਲੀ ਵੀ ਰੀਹੈਬ ਸੈਂਟਰ ਦੇ ਵਿੱਚ ਐਡਮਿਟ ਹੁੰਦੀ ਹੈ ਤਾਂ ਉਸ ਨੂੰ ਕਾਰਡਿਕ ਅਰੈਸਟ ਆਉਂਦਾ ਹੈ। ਐਮਲੀ ਦਾ ਬ੍ਰੇਨ ਜਦੇ ਹੀ ਡੈਮੇਜ ਹੋ ਜਾਂਦਾ ਹੈ ਤੇ ਉਸ ਦਾ ਸਰੀਰ ਪੈਰਾਲਾਈਜ਼ ਹੋ ਜਾਂਦਾ ਹੈ, ਯਾਨੀ ਕਿ ਐਮਲੀ ਦੇ ਬ੍ਰੇਨ ਦੇ ਅੰਦਰ ਆਕਸੀਜਨ ਸੀ ਜਿਹੜੀ, ਉਹ ਸਹੀ ਤਰੀਕੇ ਦੇ ਨਾਲ ਸਪਲਾਈ ਨਹੀਂ ਹੋ ਰਹੀ ਸੀ। ਇਹ ਜਿਹੜੀ ਬਿਮਾਰੀ ਹੁੰਦੀ ਹੈ, ਇਸ ਨੂੰ ਲੌਕਡ ਇਨ ਸਿੰਡਰੋਮ ਕਿਹਾ ਜਾਂਦਾ ਹੈ। ਇਹ ਬਿਮਾਰੀ ਦੇ ਵਿੱਚ ਇਨਸਾਨ ਸਿਰਫ ਆਪਣੀਆਂ ਅੱਖਾਂ ਨੂੰ ਹਿਲਾ ਸਕਦਾ ਹੈ, ਇਸ ਤੋਂ ਬਿਨਾਂ ਉਹ ਆਪਣੇ ਸਰੀਰ ਦੇ ਕਿਸੇ ਵੀ ਅੰਗ ਨੂੰ ਹਿਲਾ ਨਹੀਂ ਸਕਦਾ। ਯਾਨੀ ਕਿ ਇਹ ਬਿਮਾਰੀ ਦੇ ਨਾਲ ਪੀੜਤ ਇਨਸਾਨ ਨੂੰ ਸਭ ਕੁਝ ਸਮਝ ਆ ਰਿਹਾ ਹੁੰਦਾ ਹੈ, ਪਰ ਨਾ ਉਹ ਆਪਣੀ ਗੱਲ ਸਮਝਾ ਸਕਦਾ ਹੈ ਤੇ ਨਾ ਹੀ ਕੋਈ ਇਸ਼ਾਰਾ ਕਰ ਸਕਦਾ ਹੈ। ਯਾਨੀ ਕਿ ਇਹ ਬਿਮਾਰੀ ਦੇ ਨਾਲ ਪੀੜਤ ਇਨਸਾਨ ਜੇਕਰ ਆਪਣੀ ਗੱਲ ਕਿਸੇ ਨੂੰ ਸਮਝਾਉਣਾ ਵੀ ਚਾਹੇਗਾ, ਇਸ਼ਾਰਾ ਕਰਕੇ ਜਾਂ ਬੋਲ ਕੇ ਜਾਂ ਕੁਝ ਵੀ, ਜਾਂ ਕੋਈ ਆਪਣੀ ਤਕਲੀਫ ਦੱਸਣਾ ਚਾਹੇਗਾ, ਤਾਂ ਉਹ ਕਦੇ ਵੀ ਨਹੀਂ ਦੱਸ ਸਕੇਗਾ। ਇਸ ਇਨਸਾਨ ਦੇ ਕੋਲ ਕੋਈ ਮੌਕਾ ਹੀ ਨਹੀਂ ਹੁੰਦਾ ਆਪਣੀ ਗੱਲ ਸਾਹਮਣੇ ਵਾਲੇ ਇਨਸਾਨ ਦੇ ਕੋਲ ਰੱਖਣ ਦਾ, ਬਸ ਇਹ ਸਿਰਫ ਆਪਣੀਆਂ ਅੱਖਾਂ ਨੂੰ ਹੀ ਹਿਲਾ ਸਕਦਾ ਹੈ। ਤੇ ਇਹੀ ਬਿਮਾਰੀ ਨੂੰ ਕਹਿੰਦੇ ਹਨ ਲੌਕਡ ਇਨ ਸਿੰਡਰੋਮ। ਤੇ ਡੇਢ ਸਾਲ ਹੋ ਚੁੱਕਿਆ ਹੈ ਐਮਲੀ ਨੂੰ ਹਸਪੀਟਲ ਦੇ ਵਿੱਚ ਐਡਮਿਟ ਹੋਏ ਤੇ ਸੰਨ ਦੋ ਹਜ਼ਾਰ ਪੱਚੀ ਵੀ ਅੱਧਾ ਨਿਕਲ ਚੁੱਕਿਆ ਹੈ, ਪਰ ਐਮਲੀ ਦੀ ਹਾਲਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁਧਾਰ ਨਹੀਂ ਹੋਇਆ। ਉਸ ਦੀ ਹਜੇ ਵੀ ਦਵਾਈ ਚੱਲ ਰਹੀ ਹੈ ਤੇ ਉਹ ਹਜੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ। ਹੁਣ ਆਪਾਂ ਆਉਨੇ ਹਾਂ ਉਹ ਪੁਆਇੰਟ ਦੇ ਉੱਪਰ ਜਿਸ ਕਾਰਨ ਮੈਂ ਸਾਰੀ ਵੀਡੀਓ ਜਾਂ ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ। ਪੋਰਨ ਇੰਡਸਟਰੀ ਜਿਹੜੀ ਹਰ ਕਿਸੇ ਨੂੰ ਦੇਖਣ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਤੇ ਮੋਸਟਲੀ ਲੋਕਾਂ ਦਾ ਇਹੀ ਕਹਿਣਾ ਹੁੰਦਾ ਹੈ, ਕਾਸ਼ ਮੈਨੂੰ ਵੀ ਕੋਈ ਇਦਾਂ ਦੀ ਜੌਬ ਮਿਲ ਜਾਵੇ ਜਿਸ ਦੇ ਵਿੱਚ ਪੈਸੇ ਦੇ ਨਾਲ ਨਾਲ ਇੰਨੀ ਮੌਜ ਮਸਤੀ ਵੀ ਹੋਵੇ। ਪਰ ਅਸਲ ਦੇ ਵਿੱਚ ਜਿਹੜਾ ਇਹ ਗਲੈਮਰ ਹੁੰਦਾ ਹੈ, ਜਿਹੜਾ ਇਹ ਤੁਹਾਨੂੰ ਪੈਸਾ ਦਿਖਦਾ ਹੈ ਇਹ ਐਕਟਰਸ ਦੇ ਕੋਲ, ਇਹਦੇ ਪਿੱਛੇ ਬਹੁਤ ਜ਼ਿਆਦਾ ਮਾੜੇ ਤਜਰਬੇ ਹੁੰਦੇ ਨੇ। ਜ਼ਿਆਦਾਤਰ ਜਿੰਨੀਆਂ ਵੀ ਐਕਟਰਸ ਹੋਈਆਂ ਨੇ, ਉਹਨਾਂ ਦਾ ਅੰਤ ਬਹੁਤ ਜ਼ਿਆਦਾ ਮਾੜਾ ਹੋਇਆ ਹੈ। ਐਕਟਰਸ ਦੀ ਜਿਹੜੀ ਐਸ਼ੋ ਆਰਾਮ ਦੀ ਜ਼ਿੰਦਗੀ ਹੁੰਦੀ ਹੈ, ਇਹ ਜ਼ਿਆਦਾ ਤੋਂ ਜ਼ਿਆਦਾ ਤਿੰਨ ਜਾਂ ਚਾਰ ਸਾਲ ਦੀ ਹੁੰਦੀ ਹੈ। ਇਸ ਤੋਂ ਬਾਅਦ ਐਕਟਰਸ ਜਾਂ ਤਾਂ ਆਪਣੇ ਘਰ ਦੇ ਵਿੱਚ ਮਰੀ ਹੋਈ ਮਿਲਦੀ ਹੈ, ਜਾਂ ਫਿਰ ਉਹ ਸੁਸਾਈਡ ਕਰ ਲੈਂਦੀ ਹੈ, ਜਾਂ ਫਿਰ ਉਹ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਜਾਂਦੀ ਹੈ, ਨਹੀਂ ਤਾਂ ਉਹ ਕਿਸੇ ਨਸ਼ੇ ਦੀ ਆਦੀ ਹੋ ਕੇ ਦਰ-ਦਰ ਦੇ ਉੱਪਰ ਭੀਖ ਮੰਗਦੀ ਫਿਰਦੀ ਹੈ, ਜਾਂ ਫਿਰ ਕਿਸੇ ਐਕਟਰਸ ਦਾ ਮਰਡਰ ਹੋ ਜਾਂਦਾ ਹੈ। ਭਿਆਨਕ ਤੋਂ ਭਿਆਨਕ ਇਨਸੀਡੈਂਟ ਇਹ ਐਕਟਰਸ ਦੇ ਨਾਲ ਹੁੰਦੇ ਨੇ। ਇਸ ਲਈ ਜਿਹੜੀਆਂ ਕੁੜੀਆਂ ਅੱਜ ਇੰਸਟਾਗ੍ਰਾਮ ਦੇ ਉੱਪਰ ਪ੍ਰਮੋਟ ਕਰਦੀਆਂ ਨੇ, ਇੱਕ ਤਰ੍ਹਾਂ ਦੇ ਨਾਲ ਸਿੱਧਾ ਨਹੀਂ ਹੁੰਦਾ, ਇੱਕ ਤਰ੍ਹਾਂ ਦਾ ਸੌਫਟ ਵੀ ਹੁੰਦਾ ਹੈ ਜਿਹੜਾ ਇਹ ਕੁੜੀਆਂ ਪ੍ਰਮੋਟ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਕੁੜੀਆਂ ਵਲਗਰ ਕੱਪੜੇ ਪਾਉਂਦੀਆਂ ਨੇ, ਵਲਗਰ ਡਾਂਸ ਕਰਦੀਆਂ ਨੇ ਤੇ ਦੋ ਅਰਥੀ ਗੱਲ ਕਰਦੀਆਂ ਨੇ। ਇਹ ਕੁੜੀਆਂ ਤੁਹਾਨੂੰ ਅੱਜ ਦੇ ਸਮੇਂ ਮਹਿੰਗੇ ਕਾਰਾਂ ਦੇ ਵਿੱਚ, ਮਹਿੰਗੇ ਫਲਾਈਟ ਦੇ ਵਿੱਚ, ਵਧੀਆ ਵਧੀਆ ਲੋਕਾਂ ਦੇ ਨਾਲ ਘੁੰਮਦੀਆਂ ਫਿਰਦੀਆਂ ਦਿਖਾਈ ਦਿੰਦੀਆਂ ਹੋਣਗੀਆਂ, ਪਰ ਇੱਥੇ ਤੁਸੀਂ ਤਿੰਨ ਜਾਂ ਚਾਰ ਸਾਲ ਵੇਟ ਕਰੋ, ਇਹਨਾਂ ਕੁੜੀਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਿਤੇ ਦਿਖਾਈ ਨਹੀਂ ਦੇਵੇਗੀ। ਜਦੋਂ ਤੁਸੀਂ ਤਿੰਨ ਤੋਂ ਚਾਰ ਸਾਲਾਂ ਬਾਅਦ ਇਹਨਾਂ ਬਾਰੇ ਪਤਾ ਕਰਨ ਨਿਕਲੋਗੇ ਤਾਂ ਤੁਹਾਨੂੰ ਅਲੱਗ-ਅਲੱਗ ਕਹਾਣੀਆਂ ਸੁਣਨ ਨੂੰ ਮਿਲਣਗੀਆਂ ਇਹਨਾਂ ਦੇ ਬਾਰੇ ਕਿ ਇਹਨਾਂ ਦੇ ਨਾਲ ਇਹ ਦੁਰਘਟਨਾ ਹੋ ਗਈ ਸੀ, ਇਹਨਾਂ ਦੇ ਨਾਲ ਇਹ ਹੋ ਗਿਆ ਸੀ, ਕਿਉਂਕਿ ਇਹ ਕੋਈ ਕਹੀ ਸੁਣੀ ਗੱਲ ਨਹੀਂ ਹੈ, ਇਹ ਇੱਕ ਹਕੀਕਤ ਹੈ ਤੇ ਬਹੁਤ ਸਮਾਂ ਪਹਿਲਾਂ ਤੋਂ ਹੀ ਇਦਾਂ ਹੁੰਦਾ ਆ ਰਿਹਾ ਹੈ। ਤੇ ਇੰਸਟਾਗ੍ਰਾਮ ਦੇ ਉੱਪਰ ਜਿਹੜੀਆਂ ਕੁੜੀਆਂ ਸੌਫਟ ਫੈਲਾ ਰਹੀਆਂ ਨੇ, ਉਹਨਾਂ ਦਾ ਅੰਤ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਦਾਂ ਦਾ ਹੀ ਹੋਵੇਗਾ, ਕਿਉਂਕਿ ਜਿਹੜੀ ਇਹ ਦਲਦਲ ਹੈ ਬਹੁਤ ਜ਼ਿਆਦਾ ਭੈੜੀ ਹੈ। ਇੱਥੇ ਕੁੜੀਆਂ ਐਂਟਰੀ ਤਾਂ ਆਪਣੀ ਮਰਜ਼ੀ ਦੇ ਨਾਲ ਕਰਦੀਆਂ ਨੇ, ਪਰ ਉਹ ਚਾਹ ਕੇ ਵੀ ਇਸ ਦੇ ਵਿੱਚੋਂ ਫਿਰ ਬਾਹਰ ਨਹੀਂ ਨਿਕਲ ਪਾਉਂਦੀਆਂ। ਇਹ ਸੀ ਜੀ ਇੱਕ ਸੱਚੀ ਘਟਨਾ ਐਮਲੀ ਵੈਲਸ ਦੇ ਬਾਰੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।